ਖੁਦ ਜਿਸ ਮੁੰਡੇ ਦਾ ਕਤਲ ਹੋਇਆ ਹਰਪ੍ਰੀਤ ਸਿੰਘ ਦਾ, ਉਹਦਾ ਚਾਚਾ ਗਵਾਹ, ਜਿਹਦੇ ਸਾਹਮਣੇ ਭਿਆਨਕ ਹਥਿਆਰਾਂ ਨਾਲ ਉਹਦਾ ਕਤਲ ਕੀਤਾ ਗਿਆ, ਬੇਰਹਿਮੀ ਨਾਲ ਮਾਰਿਆ ਗਿਆ, ਉਹਨੂੰ ਪੁਲਿਸ ਨੇ ਛੱਡ ਦਿੱਤਾ ਗਿਆ। ਅਸੀਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਉਹਨੂੰ ਕਿਉਂ ਛੱਡਿਆ, ਕਿਸ ਮਸਲੇ 'ਚ ਛੱਡਿਆ? ਮਤਲਬ ਕਿ ਅਸੀਂ ਇੱਥੇ ਧਰਨਾ ਲਾਇਆ ਗਾ, ਅਸੀਂ ਰੋਲਣ ਵਾਸਤੇ ਧਰਨਾ ਲਾਇਆ ਗਾ, ਕੋਈ ਸਾਨੂੰ ਇਨਸਾਫ ਨਹੀਂ ਮਿਲ ਸਕਦਾ ਵੀ ਇਹ ਗਰੀਬ ਪਰਿਵਾਰ ਆ, ਗਰੀਬ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲ ਸਕਦਾ ਗਾ, ਕਿਉਂਕਿ ਇਹ ਦਿਹਾੜੀ ਮਜ਼ਦੂਰੀ ਵਾਲੇ ਬੰਦੇ ਆ, ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲ ਸਕਦਾ। ਕੱਲਾ ਕੱਲਾ ਮਾਪਿਆਂ ਦਾ ਪੁੱਤ ਹੈ, ਇਹਨਾਂ ਦਾ ਦੀਵਾ ਗੁੱਲ। ਫੋਕੀਆਂ ਹੱਲਾਸ਼ੇਰੀਆਂ, ਐਵੇਂ ਸਿਰ ਤੇ ਹੱਥ ਰੱਖਣ ਵਾਲੀਆਂ ਗੱਲਾਂ, ਇਹਨਾਂ ਮਤਲਬ ਕਿ ਗਰੀਬਾਂ ਨੂੰ ਬਸ ਵੋਟਾਂ ਲੈਣ ਤੱਕ, ਇਹਨਾਂ ਨੂੰ ਲੀਡਰਾਂ ਨੂੰ ਵੀ ਵੋਟਾਂ ਲੈਣ ਤੱਕ ਮਤਲਬ ਹੁੰਦਾ ਗਾ।
23 ਸਾਲਾ ਨੌਜਵਾਨ ਹਰਪ੍ਰੀਤ ਦੇ ਕਤਲ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਅੱਜ 7 ਦਿਨ ਹੋ ਗਏ ਧਰਨਾ ਲਗਾਏ ਨੂੰ। ਤਾਂ ਇੱਕ ਵਾਰ ਧਰਨੇ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ। ਤਾਂ ਲਗਾਤਾਰ ਇਹ ਧਰਨਾ ਜਾਰੀ ਹੈ। ਤਾਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਕਰੀਬ 1 ਮਹੀਨਾ ਪਹਿਲਾਂ ਹਰਪ੍ਰੀਤ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਮਾਮਲੇ 'ਚ ਕਾਰਵਾਈ ਦੀ ਮੰਗ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਿੰਡ ਰੂੜੇਵਾਲੀ ਦੇ ਵਿੱਚ ਧਰਨਾ ਲਗਾਇਆ ਗਿਆ ਸੀ। ਤਾਂ ਅੱਜ ਧਰਨਾ ਚੱਲਦਿਆਂ ਨੂੰ ਕਰੀਬ 7 ਦਿਨ ਹੋ ਗਏ ਨੇ। ਤਾਂ ਕੋਈ ਕਾਰਵਾਈ ਹੋਈ ਆ ਜਾਂ ਨਹੀਂ ਹੋਈ ਜਾਂ ਕੀ ਗੱਲਬਾਤ ਹੋਈ ਪੁਲਿਸ ਦੇ ਨਾਲ, ਉਹ ਗੱਲਬਾਤ ਕਰਦੇ ਆ। ਤੇ ਪਰਿਵਾਰਕ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ, ਤਾਂ ਇੱਕ ਕਿਸਾਨ ਯੂਨੀਅਨ ਪਹੁੰਚੇ ਹੋਏ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪਹਿਲਾਂ ਗੱਲ ਦੱਸ ਦਿਓ ਜੀ, ਕੀ ਗੱਲਬਾਤ ਹੋਈ ਸੀਗੀ ਔਰ ਕੀ ਪੂਰਾ ਮਾਮਲਾ ਸੀਗਾ? ਅੱਜ ਕਰੀਬ 7 ਦਿਨ ਹੋ ਗਏ ਧਰਨਾ ਲੱਗੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਮਾਲਵਾ ਜ਼ਿਲ੍ਹਾ ਪ੍ਰਧਾਨ ਮੁਕਤਸਰ ਹਰਪ੍ਰੀਤ ਸਿੰਘ। ਗੱਲਬਾਤ ਇਹ ਹੋਈ ਹੈ ਜੀ, 1.5 ਮਹੀਨਾ ਹੋ ਗਿਆ, ਕਿਉਂਕਿ ਹਰਪ੍ਰੀਤ ਸਿੰਘ ਇੱਥੋਂ ਪਿੰਡ ਰੂੜੇਵਾਲੀ ਦਾ ਸੀਗਾ। ਤਿੰਨ ਇੱਥੋਂ ਦੇ ਵਿਅਕਤੀ ਸੀ ਜੋ ਕਿ ਨਾ ਇਹਨਾਂ ਨੂੰ ਪਤਾ ਗਾ ਪਰਿਵਾਰ ਨੂੰ, ਤੇ ਉਹਨਾਂ ਨੇ ਮੁੰਡਾ ਇੱਥੇ ਆਇਆ ਗਾ, ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀਗਾ, ਅੱਡੇ ਤੇ ਆਪਦੀ ਚਾਚੇ ਦੀ ਦੁਕਾਨ ਤੇ ਆਇਆ ਗਾ, ਚਲੋ ਆਂਡੇ ਪਤਾ ਨਹੀਂ ਪਕੌੜੇ ਖਾਣ ਆਇਆ ਗਾ, ਤੇ ਉਸ ਤੇ ਤਿੱਖੇ ਹਥਿਆਰਾਂ ਨਾਲ ਜੋ ਕਿ ਵਾਰ ਕੀਤਾ ਗਿਆ। ਪਹਿਲਾਂ ਉਹਦੀ ਬਾਂਹ ਵੱਢੀ ਗਈ ਬੁਰੀ ਹਾਲਤ ਨਾਲ, ਫਿਰ ਉਹਦੇ ਮੰਨ ਕੇ ਚਲੋ ਉਂਗਲਾਂ ਤੇ ਟੱਕ ਲਾਇਆ ਗਿਆ ਗਾ, ਜਦੋਂ ਉਹਨੇ ਹੱਥ ਅੱਗੇ ਕੀਤਾ, ਟੋਕਾ ਮਾਰਿਆ, ਉਂਗਲਾਂ ਵੱਢੀਆਂ ਗਈਆਂ, ਤੇ ਜੋ ਕਿ ਉਹ ਭੱਜਿਆ ਉਹਦੇ ਮਗਰੋਂ ਹਥਿਆਰ ਮਾਰਿਆ ਗਿਆ, ਧੌਣ ਵੱਢੀ ਗਈ, ਬੁਰੀ ਹਾਲਤ ਨਾਲ ਮਾਰਿਆ ਗਿਆ ਗਾ ਉਸ ਨੂੰ, ਤੇ ਜਿਸ ਵਿੱਚ ਪੁਲਿਸ ਪ੍ਰਸ਼ਾਸਨ ਨੇ ਕੁਛ ਨਹੀਂ ਕੀਤਾ। ਤਿੰਨ ਵਿਅਕਤੀਆਂ ਤੇ ਪਰਚਾ ਮੈਡੀਕਲ ਰਿਪੋਰਟ 'ਚ ਆਇਆ, ਜੋ ਕਿ ਪਰਚੇ ਦੇ ਵਿੱਚ ਵੀ ਤਿੰਨੇ ਚੱਕੇ ਪੁਲਿਸ ਨੇ, ਤਿੰਨੇ ਚੱਕੇ, ਤਿੰਨ ਚੱਕ ਕੇ ਪੁਲਿਸ ਪ੍ਰਸ਼ਾਸਨ ਨੇ ਇੱਕ ਬੰਦੇ ਨੂੰ ਛੱਡ ਦਿੱਤਾ ਗਿਆ, ਜੋ ਕਿ ਭੋਲਾ ਸਿੰਘ ਨਾਂ ਦਾ ਹੈਗਾ, ਉਹਨੂੰ ਪੁਲਿਸ ਨੇ ਛੱਡ ਦਿੱਤਾ ਗਿਆ। ਅਸੀਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਉਹਨੂੰ ਕਿਉਂ ਛੱਡਿਆ, ਕਿਸ ਮਸਲੇ 'ਚ ਛੱਡਿਆ? ਮਤਲਬ ਕਿ ਅਸੀਂ ਇੱਥੇ ਧਰਨਾ ਲਾਇਆ ਗਾ, ਅਸੀਂ ਰੋਲਣ ਵਾਸਤੇ ਧਰਨਾ ਲਾਇਆ ਗਾ, ਕੋਈ ਸਾਨੂੰ ਇਨਸਾਫ ਨਹੀਂ ਮਿਲ ਸਕਦਾ ਵੀ ਇਹ ਗਰੀਬ ਪਰਿਵਾਰ ਆ, ਗਰੀਬ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲ ਸਕਦਾ ਗਾ, ਕਿਉਂਕਿ ਇਹ ਦਿਹਾੜੀ ਮਜ਼ਦੂਰੀ ਵਾਲੇ ਬੰਦੇ ਆ, ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲ ਸਕਦਾ। ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਹੈ, ਇਹਨਾਂ ਦਾ ਦੀਵਾ ਗੁੱਲ ਕੀਤਾ ਉਹਨੇ, ਕੋਈ ਮਗਰ ਸਹਾਰਾ ਲਾਉਣ ਵਾਲਾ ਹੈ ਨਹੀਂ ਗਾ ਇਸ ਪਰਿਵਾਰ ਨੂੰ। ਇਹ ਚੀਜ਼ ਦੀ ਮੰਗ ਕਰਦੇ ਹਾਂ ਅਸੀਂ, ਇਸ ਕਰਕੇ ਅਸੀਂ ਧਰਨਾ ਲਾਇਆ ਇੱਥੇ, ਜੋ ਕਿ ਅਸੀਂ 10 ਤਰੀਕ ਨੂੰ SSP ਦਫ਼ਤਰ ਧਰਨਾ ਲਾਇਆ ਸੀ, ਜਿਸ ਵਿੱਚ ਅਸੀਂ ਜਥੇਬੰਦੀਆਂ ਨੂੰ ਸਾਡੀ ਧਰਨਾ ਲਾਇਆ, ਸਾਰਾ ਪਿੰਡ ਆਇਆ। ਉੱਥੇ ਗੱਲਬਾਤ ਕੀਤੀ ਗਈ ਕਿ ਸਾਹਿਬ ਨਾਲ ਗੱਲਬਾਤ ਕੀਤੀ, ਸਾਨੂੰ ਸਾਡੇ ਜਥੇਬੰਦੀ ਦੇ 5-7 ਬੰਦੇ ਲਿਜਾ ਕੇ ਮਾਤਾ ਪਿਤਾ ਨੂੰ ਅੰਦਰ ਲਿਜਾ ਕੇ ਕੀਤੀ, ਜੋ ਕਿ ਸਾਹਿਬ ਆਂਦਾ ਵੀ ਉਹਨੂੰ ਗ੍ਰਿਫਤਾਰ ਅਸੀਂ ਕਰ ਲੈਂਦੇ ਹਾਂ, SSO ਸਾਹਿਬ ਨੂੰ ਆਖਿਆ ਗਿਆ। ਜੋ ਕਿ ਦੁਬਾਰਾ ਗੱਲ ਕੀਤੀ ਗਈ 5 ਮਿੰਟ ਰੋਕ ਕੇ, ਉਹ ਆਂਦੇ ਵੀ ਇਹਦੀ ਇਨਕੁਆਰੀ ਲਈ ਜਾਊਗੀ। ਇਨਕੁਆਰੀ ਕਿਸ ਗੱਲ ਦੀ ਲਈ ਜਾਊਗੀ? ਇਨਕੁਆਰੀ ਤਾਂ ਤਾਂ ਹੋਵੇ ਜੇ ਉਹ ਵਿੱਚ ਬੰਦਾ ਨਾ ਹੋਵੇ ਮੌਜੂਦ। ਖੁਦ ਜਿਸ ਮੁੰਡੇ ਦਾ ਕਤਲ ਹੋਇਆ ਹਰਪ੍ਰੀਤ ਸਿੰਘ ਦਾ, ਉਹਦਾ ਚਾਚਾ ਗਵਾਹ, ਜਿਹਦੇ ਸਾਹਮਣੇ ਭਿਆਨਕ ਹਥਿਆਰਾਂ ਨਾਲ ਉਹਦਾ ਕਤਲ ਕੀਤਾ ਗਿਆ, ਬੇਰਹਿਮੀ ਨਾਲ ਮਾਰਿਆ ਗਿਆ।
ਇਹ ਕਿੰਨੀ ਤਰੀਕ ਨੂੰ ਕਤਲ ਹੋਇਆ ਸੀ ਤੇ ਧਰਨਾ ਲੱਗੇ ਨੂੰ ਕਿੰਨਾ ਟਾਈਮ ਹੋ ਗਿਆ?
29/5/2024 ਨੂੰ, 29 ਤਰੀਕ ਪੰਜਵਾਂ ਮਹੀਨਾ 2024 ਨੂੰ, ਜਿਹਨੂੰ ਕਿ ਅੱਜ ਵੇਖ ਲਓ ਕਿੰਨੇ ਦਿਨ ਹੋ ਚੁੱਕੇ ਆ।
ਧਰਨਾ ਲੱਗ
ਪੁਲਿਸ ਪ੍ਰਸ਼ਾਸਨ ਦੇ ਕੋਈ ਸਿਰ ਤੇ ਜੂੰ ਨਹੀਂ ਸਰਕੀ। ਕਿਉਂ ਨਹੀਂ ਸਰਕੀ? ਵੀ ਇਹ ਗਰੀਬ ਪਰਿਵਾਰ ਆ ਤਾਂ ਨਹੀਂ ਸਰਕੀ। ਮੰਨ ਕੇ ਚਲੋ ਇਹਦਾ ਮਕਸਦ ਕੀ ਹੈ ਵੀ ਉਹਨਾਂ ਨੂੰ ਪੈਸੇ ਦਿੱਤੇ ਗਏ ਆ। ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਗੱਲ ਸੁਣ ਰਹੀ? ਬਾਕੀ ਅਸੀਂ ਇੱਥੇ ਧਰਨਾ ਲਾਇਆ ਗਾ, ਧਰਨਾ ਲਾਇਆ, ਕੋਈ ਆਸੇ-ਪਾਸੇ ਦਾ ਦਾਰੂ ਪੀ ਕੇ ਨਾ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਦਾ ਤੁਹਾਨੂੰ ਕੋਈ ਦੀਂਦਾ ਬੰਦਾ, ਕੋਈ ਮੁਲਾਜ਼ਮ ਨਹੀਂ ਨਾ। ਅਸੀਂ ਜਦੋਂ SSP ਦਫ਼ਤਰ ਧਰਨਾ ਲਾਇਆ, ਧਰਨਾ ਲਾਉਣ ਤੋਂ ਬਾਅਦ ਇੱਥੇ ਕੋਈ ਵੀ ਅਫਸਰ ਨਹੀਂ ਆਇਆ, ਜੋ ਕਿ ਰਾਜਨੀਤੀ ਦੇ ਕੁਝ ਬੰਦੇ ਆਏ ਆ, ਉਹ ਫੋਕੀਆਂ ਹਲਾਸ਼ੇਰੀਆਂ, ਐਵੇਂ ਸਿਰ ਤੇ ਹੱਥ ਰੱਖਣ ਵਾਲੀਆਂ ਗੱਲਾਂ, ਕੋਈ ਵੀ ਮਦਦ ਜਾਂ ਮੰਨ ਕੇ ਚੱਲੋ ਕੋਈ ਵੀ ਕਿਸੇ ਅਫਸਰ ਨੂੰ ਉਹਨਾਂ ਨੇ ਕਿਹਾ ਹੋਵੇ ਬਈ ਇਹਨਾਂ ਨੂੰ ਗ੍ਰਿਫਤਾਰ ਕਰੋ, ਐਵੇਂ ਬਸ ਫਾਹ ਫਾਹ ਕਰਕੇ ਉਹ ਗਏ। ਕੋਈ ਇਹਨਾਂ ਮਤਲਬ ਕਿ ਗਰੀਬਾਂ ਨੂੰ ਬਸ ਵੋਟਾਂ ਲੈਣ ਤੱਕ, ਇਹਨਾਂ ਨੂੰ ਲੀਡਰਾਂ ਨੂੰ ਵੀ ਵੋਟਾਂ ਲੈਣ ਤੱਕ ਮਤਲਬ ਹੁੰਦਾ ਗਾ, ਕੋਈ ਕਿਸੇ ਦੀ ਸੁਣਵਾਈ ਨਹੀਂ ਵੀ ਮਤਲਬ ਕਿ ਇਹ ਗਰੀਬ ਆ ਜਾਂ ਕੁਛ ਵੀ ਲਾ ਲਓ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਸਕਦੀ। ਇਸ ਕਰਕੇ ਅਸੀਂ ਉੱਥੇ ਧਰਨਾ ਲਾਇਆ ਗਾ। SHO ਸਾਹਿਬ ਨੇ ਇਹ ਗੱਲ ਆਖੀ ਸੀ ਵੀ ਮੈਨੂੰ 8 ਤਰੀਕ ਨੂੰ ਆਖਿਆ ਸੀਗਾ ਵੀ ਪ੍ਰਧਾਨ ਸਾਹਿਬ ਜੀ ਸਾਨੂੰ ਸਿਰਫ ਸ਼ੁੱਕਰਵਾਰ ਦਾ ਟਾਈਮ ਦਿੱਤਾ ਜਾਵੇ, ਅਸੀਂ ਉਹਦੀ ਇਨਕੁਆਇਰੀ ਕਰ ਸ਼ੁੱਕਰਵਾਰ ਤੱਕ ਚੱਕ ਲਾਂਗੇ, ਇਨਕੁਆਇਰੀ ਦਾ ਵੀ ਨਾਂ ਨਹੀਂ ਲਿਆ ਸੀਗਾ। ਤੇ ਜੋ ਕਿ ਅੱਜ ਦੇਖ ਲਓ ਤੁਸੀਂ ਦਿਨ ਕਿਹੜੇ ਕਿੰਨੇ ਹੋ ਗਏ ਆ, ਅਸੀਂ SSP ਦਫ਼ਤਰ ਵੀ ਹੋ ਗਏ ਆ। ਸਾਡੇ ਸੂਬਾ ਪ੍ਰਧਾਨ ਮਲੂਕ ਸਿੰਘ ਹੀਰਕੇ ਨੇ ਇਹ ਗੱਲ ਆਖੀ ਆ, ਭਾਈ ਜੇ ਸਾਡੀ 10 ਤਰੀਕ 20 ਤਰੀਕ ਤੋਂ ਪਹਿਲਾਂ ਸਾਡੀ ਕੋਈ ਸੁਣਵਾਈ ਹੁੰਦੀ ਆ, ਠੀਕ ਆ, ਨਹੀਂ ਤਾਂ ਅਸੀਂ 20 ਤਰੀਕ ਨੂੰ ਪੱਕੇ ਤੌਰ ਤੇ ਉੱਥੇ ਧਰਨਾ ਲਾਇਆ ਜਾਊਗਾ, ਫੁੱਲ ਸੰਘਰਸ਼ ਕੀਤਾ ਜਾਊਗਾ, ਸਾਡੀਆਂ ਕਿਸਾਨ ਜਥੇਬੰਦੀਆਂ ਪਹੁੰਚਣਗੀਆਂ, ਸਾਰਾ ਵੱਡੀ ਲੀਡ ਗਿਣਤੀ 'ਚ ਅਸੀਂ ਉੱਥੇ ਧਰਨਾ ਲਾਵਾਂਗੇ। ਤੇ ਪੁਲਿਸ ਪ੍ਰਸ਼ਾਸਨ ਨੂੰ ਤੋਂ ਅਸੀਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਇਹ ਆਖਿਆ ਸੀਗਾ ਵੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਪਰ ਉਹ ਇਸ ਗੱਲ ਦੀ ਨਹੀਂ ਮੰਨੀ, ਉਹਨਾਂ ਦੇ ਕੋਈ ਕੰਨ ਤੇ ਜੂੰ ਨਹੀਂ ਸਰਕੀ, ਜਿਸ ਕਰਕੇ ਅਸੀਂ ਉੱਥੇ 20 ਤਰੀਕ ਦਾ ਧਰਨਾ ਲਿਖਿਆ ਫੁੱਲ ਵੱਡੀ ਗਿਣਤੀ ਦੇ ਵਿੱਚ। ਉੱਥੇ ਸਾਰੇ ਜਥੇਬੰਦੀਆਂ ਨੂੰ ਵੀ ਇਹ ਮੈਂ ਗੱਲ ਕਹਿੰਦਾ ਵੀ ਉੱਥੇ ਪਹੁੰਚਣ। ਪਰ ਇੱਕ ਗੱਲ ਹੋਰ ਆ, ਇੱਥੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਗੱਲ ਆਖੀ ਸੀ, ਇੱਥੇ ਕੋਈ ਸ਼ਰਾਰਤੀ ਲੋਕ ਆਉਂਦੇ ਆ, ਜਿਸ ਕਰਕੇ ਸਾਡੀਆਂ ਬੀਬੀਆਂ ਭੈਣਾਂ ਬੈਠੀਆਂ ਜਿਨ੍ਹਾਂ ਨੂੰ ਪਰੇਸ਼ਾਨ ਕਰਦੇ ਆ। ਮੰਨ ਕੇ ਚਲੋ ਇੱਕ ਪਰਿਵਾਰ ਦਾ ਪੁੱਤ ਮਰਿਆ ਹੋਵੇ, ਉਹਨਾਂ ਦੇ ਮਨ ਤੇ ਕੀ ਬੀਤੂਗੀ, ਠੀਕ ਹੈ ਨਾ, ਇਹ ਸਾਰੇ ਜਾਣਦੇ ਆ। ਇੱਕ ਉੱਤੋਂ ਕੋਈ ਆ ਕੇ ਪਰੇਸ਼ਾਨੀ ਕਰੇ, ਇਨਸਾਫ ਲੈਣ ਵਾਸਤੇ ਬੈਠੇ ਨਾ ਅਸੀਂ ਇੱਥੇ। ਜੇ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਤਾਂ ਧਰਨਾ ਲਾਇਆ। ਇੱਕ ਗਰੀਬ ਆ, ਤਾਜ਼ੀ ਕਰਕੇ ਤਾਜ਼ੀ ਖਾਣ ਵਾਲੇ ਬੰਦੇ ਆ, ਕੰਮਕਾਰ ਬੰਦ ਆ, ਧਰਨਾ ਲਾਈ ਬੈਠੇ ਆ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਇਹ ਚੀਜ਼ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹ ਚੀਜ਼ ਦੀ। ਇੱਥੇ ਵਾਰਦਾਤਾਂ ਹੁੰਦੀਆਂ, ਉਹ ਚੀਜ਼ ਦੀ ਵੀ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ। ਕੋਈ ਵੀ ਗੱਲਬਾਤ ਹੁੰਦੀ ਆ ਉਹਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ, ਅਸੀਂ ਨਹੀਂ।
ਪਰਿਵਾਰਕ ਮੈਂਬਰਾਂ ਜੋ ਮਾਤਾ ਨੇ ਲੜਕੇ ਦੇ, ਉਹ ਵੀ ਮੌਜੂਦ ਨੇ, ਗੱਲਬਾਤ ਕਰਦੇ। ਮਾਤਾ, ਕੋਈ ਗੱਲਬਾਤ ਹੋਈ? ਦਿਨ ਬਹੁਤ ਹੋ ਗਏ ਨੇ, ਇੱਕ ਮਹੀਨੇ ਤੋਂ ਉੱਪਰ ਪਹਿਲਾਂ ਤਾਂ ਕਤਲ ਹੋਏ ਨੂੰ ਹੋ ਗਏ ਤੇ ਉਸ ਤੋਂ ਬਾਅਦ ਹਫ਼ਤਾ ਹੋ ਗਿਆ ਧਰਨਾ ਲੱਗੇ ਨੂੰ, ਕੋਈ ਗੱਲਬਾਤ ਪੁਲਿਸ ਨਾਲ ਹੋਈ, ਕੀ ਕਹਿੰਦੇ ਨੇ?
ਕੋਈ ਗੱਲਬਾਤ ਨਹੀਂ ਜੀ ਸਾਡੀ ਸੁਣਦਾ ਗਾ। 7 ਦਿਨ ਹੋ ਗਏ ਧਰਨਾ ਲਾਏ ਨੂੰ ਅਸੀਂ। ਤਿੰਨ ਜਣਿਆਂ ਨੇ ਕਤਲ ਕੀਤਾ, ਦੋ ਜਣੇ ਫੜ ਲਏ, ਇੱਕ ਜਣੇ ਨੂੰ ਫੜ ਕੇ ਛੱਡਤਾ ਗਾ। ਤੇ ਪੁਲਿਸ ਹਜੇ ਸਾਡੀ ਕੋਈ ਸੁਣਵਾਈ ਨਹੀਂ ਸੁਣਦੀ ਗੀ।
ਕੀ ਕਹਿੰਦੇ ਕਿ ਕੋਈ ਕੀ ਕਹਿੰਦੇ ਕਿ ਉਦਣ ਐਸਐਸਪੀ ਦਫ਼ਤਰ ਧਰਨਾ ਲਾਇਆ ਸੀ, ਉਦੋਂ ਕੀ ਕਹਿੰਦੇ ਸੀ?
ਉਹਦੇ ਕੁਛ ਨਹੀਂ ਕਹਿੰਦੇ ਸੀ, ਆਖੇ ਦੂਰੀ ਵਾਰ ਆਖੇ ਇਨਕੁਆਰੀ ਕਰ ਲਾਂਗੇ। ਦੂਰੀ ਵਾਰ ਇਨਕੁਆਰੀ ਦਾ ਕਰਨ ਦਾ ਕੀ ਫਾਇਦਾ? ਦੋ
ਉਸ ਤੋਂ ਬਾਅਦ ਆਏ ਇੱਥੇ ਅਫਸਰ ਆਇਆ ਕੋਈ? ਉਸ ਤੋਂ ਬਾਅਦ ਜਦੋਂ ਧਰਨਾ ਲਾਇਆ ਸੀ ਉਸ ਤੋਂ ਬਾਅਦ ਕੋਈ ਗੱਲਬਾਤ ਹੋਈ?
ਅਫਸਰ ਇੱਥੇ ਕੋਈ ਨਹੀਂ ਆਇਆ ਗਾ। ਬਸ ਪੁਲਿਸ ਮਾੜਾ ਮੋਟਾ ਆਉਂਦੀ ਰਹੀ ਹੈ, ਮੁੜ ਜਾਂਦੀ ਸੀਗੀ ਤੇ ਸਾਨੂੰ ਕੁਛ ਨਹੀਂ ਦੱਸਿਆ ਗਾ। 7 ਦਿਨ ਹੋ ਗਏ ਅਸੀਂ ਸੜਕਾਂ ਤੇ ਰੁਲੀ ਜਾਂਦੇ ਹਾਂ, ਤੱਤੇ ਥਾਂ ਮੱਚੀ ਜਾਂਦੇ ਹਾਂ ਅਸੀਂ। ਸਾਡਾ ਕੋਈ ਨਹੀਂ ਸੁਣਦਾ ਗਾ। ਅਸੀਂ ਗਰੀਬ ਕਰਕੇ ਤਾਂ ਨਹੀਂ ਸੁਣਦਾ ਕੋਈ ਸਾਡੀ। ਨਾਲੇ ਸਾਡਾ ਦੀਵਾ ਗੁੱਲ ਕਰਤਾ, ਨਾਲੇ ਸਾਡਾ ਦੂਜਾ ਦਿਲ ਦੁਖੀ ਕਰਤਾ ਇਹਨਾਂ ਨੇ। ਹਜੇ ਸਾਡੀ ਕੋਈ ਨਹੀਂ ਸੁਣਵਾਈ ਹੋਈਗੀ।
ਇਕੱਲਾ ਇਕੱਲਾ ਮੁੰਡਾ ਸੀ?
ਇੱਕੋ ਹੀ ਮੇਰਾ ਪੁੱਤ ਸੀਗਾ, ਸਾਡਾ ਮਗਰ ਕੁਛ ਨਹੀਂ।